ਸਭ ਤੋਂ ਪਹਿਲਾਂ ਤੁਹਾਡਾ ਆਪਣਾ ਕਿੱਤਾ ਚੈਨਲ ਤੇ ਸਵਾਗਤ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਨੂੰ ਡੱਬਵਾਲੀ ਪਸ਼ੂ ਮੰਡੀ ਤੇ ਬਾਈ ਜੀ। ਜਿਵੇਂ ਅੱਜ ਤਰੀਕ ਹੋ ਗਈ 27, ਦਿਨ ਐਤਵਾਰ, ਡੱਬਵਾਲੀ ਪਸ਼ੂ ਮੰਡੀ ਤੇ ਆਪਾਂ ਖੜੇ ਹਾਂ। ਜੇ ਬਾਈ ਜੀ ਰੌਣਕਾਂ ਦੀ ਗੱਲ ਕਰੀਏ, ਪੂਰੀਆਂ ਫੁੱਲ ਰੌਣਕਾਂ, ਫੁੱਲ ਪਸ਼ੂ ਆਏ ਹੋਏ ਆ। ਨਾਲ ਨਾਲ ਬਾਈਆਂ ਨਾਲ ਆਪਾਂ ਕਰਾਂਗੇ ਰੇਟਾਂ ਦੀ ਗੱਲ, ਦਿਖਾਵਾਂਗੇ ਤੁਹਾਨੂੰ ਮੱਝਾਂ ਤੇ ਗਾਈਆਂ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਬਾਈ ਜੀ। ਲੋ ਬਾਈ ਜੀ, ਆਪਾਂ ਇਹ ਮੱਝ ਤੋਰ ਕੇ ਦਿਖਾਵਾਂਗੇ ਤੇ ਬਾਈ ਨਾਲ ਕਰਾਂਗੇ ਗੱਲਬਾਤ, ਕਿੰਨਾ ਦੁੱਧ ਆ, ਕੀ ਰੇਟ ਆ, ਕਿੰਨਵੇਂ ਸੂਏ ਆ। ਲੋ ਬਾਈ ਜੀ, ਇੱਕ ਤਾਂ ਥੋੜਾ ਚਿੱਕੜ ਜ਼ਿਆਦਾ ਆ ਮੰਡੀ 'ਚ। ਲੋ ਬਾਈ ਜੀ, ਬਹੁਤ ਸੋਹਣੀ ਮੱਝ ਆ ਗਈ, ਬਹੁਤ ਵਧੀਆ ਥਣ ਲੱਗਿਆ ਮੱਝ ਦੇ, ਲੇਵਾ ਬਹੁਤ ਵਧੀਆ ਬਾਈ ਮੱਝ। ਤੇ ਆਪਾਂ ਕਰਾਂਗੇ ਬਾਈਆਂ ਨਾਲ ਗੱਲਬਾਤ, ਕੀ ਰੇਟ ਆਗਾ ਮੱਝ ਦਾ। ਬਾਈ ਮੱਝ ਨੂੰ ਪੂਰੀ ਸ਼ਿੰਗਾਰ ਕੇ ਲਗਾਏ ਬਾਈ, ਘੁੰਗਰੂ ਪਾ ਛੱਡਿਆ ਪੈਰਾਂ 'ਚ, ਗਲ ਚੁੰਨੀ ਆ।
ਉਹ ਤਾਂ ਜਦੋਂ ਆਖੂ ਫੇਰ ਹੀ ਬੋਲਾਂਗੇ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜਾ ਪਿੰਡ ਹੈ ਜੀ?
ਚੋਟੀਆਂ ਪਿੰਡ ਆਈ ਗਿੱਦੜਬਾਹਾ।
ਤਾਂ ਬਾਈ ਜੀ ਚੋਟੀਆਂ ਪਿੰਡ ਤੋਂ ਆਏ ਆ। ਬਾਈ ਜੀ ਕਿੰਨਵੇਂ ਸੂਏ ਮੱਝ ਹੈਗੀ?
ਪਹਿਲਾ ਸੂਆ ਝੋਟੀ ਹੈ ਜੀ।
ਪਹਿਲਾ ਸੂਆ ਝੋਟੀ ਹੈ। ਠੀਕ ਹੈ, ਮਗਰ ਕੱਟਾ ਹੈ ਕੱਟੀ ਹੈ ਜੀ?
ਕੱਟੀ ਹੈ ਜੀ ਮਗਰ, 10 ਦਿਨਾਂ ਦੀ ਸੂਈ ਹੈ।
ਕੱਟੀ ਹੈ ਜੀ। ਠੀਕ ਹੈ, ਕੈ ਦੰਦ ਹੋ ਗਈ ਜੀ?
ਚਾਰ ਦੰਦ।
ਚਾਰ ਦੰਦ ਹੈ ਜੀ। ਠੀਕ ਹੈ, ਲੈ ਵੀ ਦੋਸਤੋ ਚਾਰ ਦੰਦ ਹੈਗੀ। ਤੇ ਬਾਈ ਜੀ ਦੁੱਧ ਕਿੰਨਾ ਜੀ ਮੱਝ ਥੱਲੇ ਜੀ?
ਦੁੱਧ 16 ਕਿਲੋ ਜੀ ਹੁਣ ਪੂਰਾ ਕੰਡੇ ਵਾਲਾ, ਪੂਰਾ ਕੰਡੇ ਵਾਲਾ।
16 ਕਿਲੋ ਤਿਆਰ ਆ ਜੀ, ਪੂਰਾ ਕੰਡੇ ਵਾਲਾ ਜੀ। ਠੀਕ ਹੈ, ਲਓ ਬਾਈ ਜੀ 16 ਕਿਲੋ ਬਾਈ ਜੀ ਕਹਿੰਦੇ ਦੁੱਧ ਤਿਆਰ ਆ ਮੱਝ ਦਾ। ਠੀਕ ਹੈ ਬਾਈ ਜੀ, ਜੇ ਆਪਾਂ ਰੇਟ ਦੀ ਗੱਲ ਕਰੀਏ ਕਿੰਨਾ ਰੇਟ ਆ ਜੀ ਇਹਦਾ?
ਰੇਟ 2 ਲੱਖ ਰੁਪਏ ਕਰ।
2 ਲੱਖ ਰੁਪਈਆ। ਠੀਕ ਹੈ ਜੀ। ਲਓ ਬਾਈ ਜੀ ਰੇਟ 2 ਲੱਖ ਹੈ ਜੀ ਮੱਝ ਦਾ। ਲੈਣ ਦੇਣੀ ਹੈ ਬਾਈ ਜੀ?
ਹਾਂ, ਲੈਣ ਦੇ।
ਲੈਣ ਦੇਣ ਬਾਈ ਜੀ 2 ਲੱਖ ਰੁਪਈਆ ਮੱਝ ਦਾ। ਬਾਈ ਮੋਬਾਈਲ ਨੰਬਰ ਬੋਲ ਦਿਓ ਜੀ।
9877776439।
ਠੀਕ ਹੈ ਜੀ। ਆਹ ਦੇਖੋ ਬਾਈ ਜੀ, ਇੱਧਰ ਸੌਦਾ ਹੋ ਗਿਆ ਤੇ ਬਾਈ ਗਾਂ ਦੀ ਚਵਾਈ ਕਰ ਰਹੇ ਆ ਨਾਲ ਨਾਲ।
ਗਾਂ ਆਪਣਾ ਕਿੰਨੇ
ਪੂਰੀ ਮੋਟੀ ਧਾਰ ਵਾਲੀ ਆ, ਚੰਗਾ ਲੇਵਾ, ਚੰਗੀ ਮਿਲਕਿੰਗ ਗਾਂ ਦੀ, ਬਹੁਤ ਸੋਹਣੀ ਗਾਂ ਗੀ।
ਉਹਨਾਂ ਨੇ ਗਾਵਾਂ ਵੇਚੀਆਂ ਹੈਗੀਆਂ ਚਾਰ ਬਾਹਰਲੇ ਸਟੇਟ ਦੇ ਵਿੱਚ। ਆਹ ਦੇਖੋ
ਤੇ ਆਪਾਂ ਕਰਦੇ ਹਾਂ ਬਾਈਆਂ ਨਾਲ ਗੱਲਬਾਤ।
ਬਾਕੀ ਦੁੱਧ ਦੀ
ਚਾਰ ਗਾਂਆਂ ਲੈ ਕੇ ਆਇਆ ਬਾਈ ਤੇ ਚਾਰ ਗਾਂਆਂ ਵੇਚ ਗਏ ਤੇ ਬਾਹਰਲੀ ਸਟੇਟ ਜਾਣੀਆਂ ਬਾਈ।
ਬਾਕੀ ਆਪਾਂ ਗੱਲ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਂ ਆਪਣਾ ਕਾਲਾ ਜੀ, ਪਿੰਡ ਬੋਹਾ ਜੀ, ਜ਼ਿਲ੍ਹਾ ਮਾਨਸਾ।
ਠੀਕ ਆ ਬਈ, ਤੇ ਅੱਜ ਆਪਣੇ ਕਿੰਨੇ ਨਾਗ ਸੀਗੇ?
ਚਾਰ ਨਗ ਸੀ, ਚਾਰੇ ਸੇ ਲੋ।
ਚਾਰ ਨਾਗ, ਚਾਰੇ ਸੇਲ ਹੋ ਗਏ। ਤੇ ਬਈ ਕਿਸ ਕਿਸ ਰੇਟ ਤੇ ਕੀਤੇ ਆਪਾਂ ਨੂੰ ਜਾਣਕਾਰੀ ਦੇ ਸੂਆ ਕਿੰਨਵਾਂ ਸੀਗਾ?
55,000, 65,000 ਤੇ 70,000 ਤੇ 75,000।
ਠੀਕ ਆ ਬਈ, ਤਿੰਨ ਰੇਟ ਚ ਵਿਕੀਆਂ।
ਹਾਂ, ਇਹ 55,000 ਦੀ ਬੱਚਾ ਜੀ,
ਇਹਦਾ ਕਿੰਨਾ ਰੇਟ ਸੀਗਾ ਬਈ? ਇਹਦੇ ਮਗਰ ਬੱਚਾ ਹੈਗਾ। ਤੇ ਅਗਲੀ ਹੈਗੀ ਇੱਕ।
ਉਹਦੇ ਮਗਰ ਬੱਚਾ ਜੀ।
ਅੱਛਾ ਬਈ, ਉਹ ਵੀ ਸੂਈ ਆ, ਤੇ ਦੁੱਧ ਕਿੰਨਾ ਕੁ ਸੀਗਾ?
ਦੁੱਧ ਬਾਈ ਹੁਣ ਉਹਦਾ 10-12 ਕਿਲੋ ਕੱਢਤਾ ਦੁੱਧ, ਹਲੇ 17-18 ਕਿਲੋ ਆ, ਹੁਣ ਖਾਲੀ ਕਰੀ ਹੋਈ ਹੈ।
17-18 ਕਿਲੋ ਆ। ਤੇ ਸੂਈ ਕਿੰਨੇ ਦਿਨਾਂ ਦੀ ਹੈ?
ਸੂਈ ਨੂੰ ਹੋ ਗਏ ਉਹਨੂੰ 10-12 ਦਿਨ।
10-12 ਦਿਨ ਹੋ ਗਏ। ਤੇ ਇਹ ਤੋਂ ਬਾਅਦ ਆਹ ਆ ਗਈ ਹੈ ਨਾ ਅਗਲੀ।
ਹਾਂ, ਸੂਈ ਹੋਈ ਆ ਵੀ, ਸੂਈ ਹੋਈ ਆ, ਸੂਈ।
ਇਹ ਸੂਣ ਵਾਲੀ ਲੱਗਦੀ ਕਿ ਸੂਈ ਹੋਈ ਆ? ਇਹ ਵੀ ਸੂਈ ਹੋਈ ਆ। ਫੇਸ ਕੁਆਲਿਟੀ ਇਹਦੀ ਬਹੁਤ ਚੰਗੀ ਤੇ ਮਾਰਕਿੰਗ ਤਾਂ ਐਂ ਲੱਗਦਾ ਜਿਵੇਂ ਫੁਲਕਾਰੀ ਦੇ ਉੱਤੇ ਫੋਟੋਆਂ ਪਾਈਆਂ ਹੁੰਦੀਆਂ ਹੈਗੀਆਂ। ਤੇ ਬਾਈ ਇਹ ਕਿੰਨੇ ਸੇਲ ਕੀਤੀ ਹੈਗੀ?
ਇਹ 65,000
ਇਹ 65,000 ਦੀ। ਇੱਕ ਆਹ ਹੈਗੀ,
ਤੇ ਬੈਠੇ ਗੱਬਣ, ਗੱਬਣ ਆ ਤਾਂ ਗੱਬਣ, ਗੱਬਣ ਇਹ ਵੀ ਹੋਈ ਆ, ਸੇਲ ਹੋਈ ਆ।
ਆਹ ਇਹ ਗੱਭਣ ਆਪੀ ਵਿੱਚ ਹੀ ਹੈ ਕਿ ਇਹ ਵੀ ਵਿਕੀ ਹੋਈ ਹੈਗੀ। ਤੇ ਬਾਕੀ ਕੁਆਲਿਟੀ ਚੈੱਕ ਕਰੋ, ਫੇਸ ਕੁਆਲਿਟੀ, ਜਿਹੜਾ ਇਹ ਜਿਹਾ ਫੇਸ ਕੁਆਲਿਟੀ ਹੁੰਦਾ ਨਾ ਸੈਕ ਦੇ ਸੀਮਨ ਦਾ ਹੀ ਆਉਂਦਾ ਹੈਗਾ।
ਬਾਹਰ ਛੱਡ ਦੇ ਥੋੜ੍ਹੀ ਦੇਖ ਕੇ।
ਤੇ ਬਹੁਤ ਚੰਗੀ ਹੈਗੀ। ਤੇ ਬਾਈ ਇਹ ਕਿੰਨਵਾਂ ਸੂਆ ਇਹਦਾ?
ਦੂਜਾ।
ਤੇ ਦੂਜਾ ਸੂਆ ਗਾ। ਤੇ ਸਾਰੀਆਂ ਦੂਜੇ ਦੂਜੇ ਆ, ਬਾਈ ਨੇ ਲਾਟਰੀ ਲਾ ਦਿੱਤੀ, ਕਹਿੰਦਾ ਦੋ ਦੋ ਹੀ ਚੱਕੋ।
ਦੂਜਾ ਦੂਜੀ ਨੇ ਸਾਰੀਆਂ।
ਤੇ ਇਹ ਕਿੰਨੇ ਸੇਲ ਕੀਤੀ ਹੈਗੀ?
ਕਿਹੜੀ? 75 ਦੀ।
ਤੇ 75 ਦੀ। ਹੁਣ ਆਪਾਂ ਨੂੰ ਐਂ ਦੱਸਦੇ ਵੀ ਆਪਣੇ ਕੋਲੇ ਇਕੱਲੀਆਂ ਮੱਝਾਂ ਹੁੰਦੀਆਂ, ਗਾਵਾਂ ਹੁੰਦੀਆਂ?
ਨਾ, ਮੱਝਾਂ ਗਾਵਾਂ ਦੋ ਹੀ ਹੁੰਦੀਆਂ ਨੇ।
ਮੱਝਾਂ ਤੇ ਬੱਚੀਆਂ ਕੱਟੀਆਂ।
ਬੱਚੀਆਂ ਕੱਟੇ ਵੀ ਲਿਆਉਣੇ ਜੀ।
ਤੇ ਜੇ ਕਿਸੇ ਨੇ ਬਾਈ ਨੇ ਲੈਣੇ ਹੋਣ ਤਾਂ ਬਾਈ ਨਾਲ ਕੰਟੈਕਟ ਕਰ ਲਿਓ ਤੇ ਸਕਰੀਨ ਉੱਤੇ ਨੰਬਰ ਦੇਵਾਂਗੇ, ਇੱਕ ਵਾਰੀ ਨੰਬਰ ਵੀ ਬੋਲ ਦਿਓ ਬਾਈ।
81461 72246।
ਠੀਕ ਆ,
ਲੋ ਫੇਸ ਕੁਆਲਿਟੀ ਚੈੱਕ ਕਰੋ ਗਾਂ ਦੀ।
ਖੜ ਜਾ, ਇਧਰੋਂ ਲੈ ਕੇ ਜਾ ਯਾਰ। ਦੀ ਵੀਡੀਓ ਲੈ ਕੇ ਆਵਾਂਗੇ ਤੇ ਬਾਕੀ ਕਰਾਵਾਂਗੇ ਗੱਲਬਾਤ।
ਬੰਦ
ਪਹਿਲਾਂ ਇੱਕ ਤੁਸੀਂ ਆਰਡਰ ਦੀ ਕੁਆਲਿਟੀ ਚੈੱਕ ਕਰੋ, ਪੂਰੀ ਘੈਂਟ ਗੱਲਬਾਤ ਤੇ ਟ੍ਰੇਨ ਦੇ ਡੱਬੇ ਵਾਂਗੀ ਤੇ ਲੱਛ ਲੱਛ ਕਰਦਾ ਲੇਵਾ ਤੇ ਚਾਰ ਹੀ ਥਾਣਾਂਗੇ, ਨਾ ਫੁੱਲ ਨਾ ਕੋਈ ਸਾਂਖ ਹੈਗੀ ਤੇ ਬਾਕੀ ਮੁੱਠੀ ਵਾਲੇ ਥਾਣਾਗੇ।
ਨਹੀਂ, ਉਧਰ ਵੀ ਉਹਨੇ ਆਉਣਾ ਵਹਿਮ ਹੀ ਸੀਗਾ।
ਤੇ ਬਾਬੇ ਨਾਲ ਗੱਲ ਕਰਾਉਣਾ ਤੇ ਠੰਡੀ ਸੀਲ ਵੀ ਚੈੱਕ ਕਰਾਵਾਂਗੇ ਤੁਹਾਨੂੰ।
ਹਾਂ,
ਇੱਕ ਵਾਰੀ ਦੇਖੋ ਤੁਸੀਂ ਗਾਂ ਦਾ ਬਾਡੀ ਚੈੱਕ ਕਰੋ। ਭਾਈ ਇੱਕ ਵਾਰੀ ਆਪਾਂ ਨੂੰ ਮਾੜੀ ਠੰਡੀ ਸੀਲ ਚੈੱਕ ਕਰਾ ਦੇ, ਫੇਰ ਗੱਲ ਕਰਦੇ ਹਾਂ।
ਲਓ ਜੀ ਲਓ,
ਠੰਡੀ ਸੀਲ ਦੇਖੋ, ਪੂਰੀ ਅਗਰੈਸਿਵ ਹੋ ਜਾਂਦਾ ਪਸ਼ੂ, ਇਹ ਕੋਈ ਗੱਲ ਨਹੀਂ। ਠੰਡੀ ਸੀਲ ਪੂਰੀ ਘੈਂਟ ਗੱਲਬਾਤ ਹੈ ਗਾਂ ਦੀ। ਦੇਖੋ ਚਾਰੇ ਥਾਣੇ ਇੱਕੋ ਜਿਹੇ ਹੈਗੇ। ਤੇ ਹੁਣ ਬਾਬੇ ਨਾਲ ਕਰਾਉਣੇ ਗੱਲ ਤੇ ਮੰਗ ਰਹੇ ਮੈਨੂੰ ਬੱਚੀ ਲੱਗਦਾ ਪੂਰੀ ਠੰਡੀ ਸੀਲ ਆ।
ਲੱਤਾਂ ਦੇ ਮਾਰ।
ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਤੇ ਪਿੰਡ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਬੂਟਾ ਸਿੰਘ ਜੀ, ਰਮਾਣਾ ਜੀਤ ਸਿੰਘ ਜੀ, ਫਰੀਦਕੋਟ ਜੀ।
ਪਿੰਡ ਕਿਹੜਾ ਜੀ? ਤੇ ਜ਼ਿਲ੍ਹਾ ਫਰੀਦਕੋਟ, ਜ਼ਿਲ੍ਹਾ ਫਰੀਦਕੋਟ ਪੈਂਦਾ ਹੈਗਾ।
ਹਾਂਜੀ,
ਤੇ ਜਾਣਕਾਰੀ ਦਿਓ ਜੀ ਆਪਣੇ ਕਿੰਨਵਾਂ ਸੂਆ ਇਹਦਾ?
ਪਹਿਲਾ ਸੂਆ ਜੀ,
ਪਹਿਲਾ ਸੂਆ। ਤੇ ਇਹਦੀ ਮਾਂ ਦਾ ਦੁੱਧ ਦਾ ਪਤਾ ਕੁਛ ਆਪਾਂ ਨੂੰ ਕਿੰਨਾ ਸੀਗਾ?
ਬਹੁਤ ਦੁੱਧ ਕੱਢਿਆ ਜੀ, 25-26 ਕਿਲੋ ਕੱਢਿਆ ਦੀ ਮਾਂ ਨੇ।
ਠੀਕ ਹੈ ਜੀ। ਤੇ ਮਗਰ ਇਹਦੇ ਕੀ ਹੈਗਾ?
ਮਗਰ ਬੱਚੀ ਆ ਜੀ, ਗ੍ਰੇਡ ਦਾ ਡੀਗਾ ਭਰਾਇਆ ਹੋਇਆ, ਬਹੁਤ ਚੰਗੀ ਆ।
ਠੀਕ ਹੈ ਜੀ। ਇਹ ਕਿੰਨੇ ਦਿਨ ਹੋਇਆ ਸੂਈ ਨੂੰ ਜੀ?
ਸੂਈ ਨੂੰ ਹੋ ਗਿਆ ਜੀ ਮਹੀਨੇ ਤੋਂ ਉੱਤੇ।
ਮਹੀਨੇ ਦੇ ਉੱਤੇ ਹੋ ਗਿਆ ਸੂਈ ਨੂੰ।
ਹਾਂ,
ਤੇ ਹੁਣ ਇਹਦੇ ਕਿੰਨਾ ਦੁੱਧ ਦਾ ਪੀਕ ਲੈਵਲ ਵਾਲਾ ਕੰਡੇ ਵਾਲਾ?
ਹੁਣ ਇਹਦਾ 16 ਕਿਲੋ ਦੁੱਧ ਆ ਜੀ ਇਸ ਟਾਈਮ।
ਠੀਕ ਹੈ। ਆਪਾਂ ਰੇਟ ਕੀ ਕਰਦੇ ਆ?
ਰੇਟ ਤਾਂ ਜੀ ਆਪਾਂ 70,000 ਕਰਦੇ ਆ, ਵਿੱਚੋਂ ਕਰ ਦਿਆਂਗੇ ਜੀ।
ਤੇ ਮਾਨ ਤਾਨ? ਠੀਕ ਹੈ ਜੀ। ਤੇ ਬਾਬਾ ਵਪਾਰ ਦਾ ਕੰਮ ਆ ਕਿ ਘਰ ਦੇ ਪਸ਼ੂ ਆ?
ਘਰ ਦੀ ਆ ਜੀ ਆਪਣੀ
ਲੈ ਵੀ ਮਿੱਤਰੋ ਘਰੇਲੂ ਆ ਗਈ, ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਨੇ ਆਗੇ, ਵਪਾਰ ਦਾ ਕੋਈ ਕੰਮ ਨਹੀਂਗਾ।
ਬੱਚੀ ਵੀ ਵੇਖ ਲਓ ਉਧਰ ਦੀ।
ਤੇ ਬਾਕੀ ਬਾਬਾ ਕਹਿੰਦਾ ਦੋ ਟਾਈਮ ਕੰਡੇ ਵਾਲਾ ਦੁੱਧ ਜੋਕ ਕੇ ਘਰੋਂ ਲੈ ਲਓ। ਜੇ ਕਿਸੇ ਨੇ ਕੰਟੈਕਟ ਕਰਨਾ ਤਾਂ ਅਸੀਂ ਸਕਰੀਨ ਦੇ ਉੱਤੇ ਨੰਬਰ ਚਲਾਵਾਂਗੇ। ਧੰਨਵਾਦ ਬਾਈ। ਤੇ ਬਾਕੀ ਬੱਚੀ ਦਿਖਾ ਦੇਣਾ ਤੁਹਾਨੂੰ ਬਾਈ, ਰਿਕਾਰਡ ਵਾਲੀ ਬੱਚੀ ਹੈਗੀ ਤੇ ਚੰਗਾ ਸੀਮਨ ਲਾਇਆ ਬਾਬਿਆਂ ਨੇ, ਵਧੀਆ ਪੂਰਾ 66 ਦੇ ਸੀਮਨ ਦੀ ਆ। ਤੇ ਬਾਈ ਬਾਕੀ ਨਾਲ ਗੱਲ ਕਰ ਲਿਓ। ਧੰਨਵਾਦ। ਲੈ ਵੀ ਮਿੱਤਰੋ ਤੁਹਾਡੇ ਲਈ ਆਪਾਂ ਦੂਜੇ ਸੂਏ ਗਾਂ ਲੈ ਕੇ ਆਏ। ਪਹਿਲਾਂ ਤੁਹਾਨੂੰ ਤੋਰ ਕੇ ਲੇਵਾ ਚੈੱਕ ਕਰਾਉਣੇ ਆ। ਪੂਰੀ ਘੈਂਟ ਗੱਲਬਾਤ ਆ ਤੇ ਲੇਵੇ ਦੇ ਬਲਾਂ ਤੋਂ ਅਨੁਮਾਨ ਲਗਾਇਆ ਜਾ ਸਕਦਾ ਵੀ ਕੱਚੀ ਹੈਗੀ। ਤੇ ਬਾਈ ਬਾਕੀ ਦੀ ਜਾਣਕਾਰੀ ਲਵਾਂਗੇ। ਇੱਕ ਵਾਰੀ ਤੋਰ ਚੈੱਕ ਕਰੋ ਪੂਰੀ ਵੀ ਕਿਵੇਂ ਤੁਰਦਾ ਹੈ, ਕੀ ਸਿਸਟਮ ਹੈ ਨਾ, ਲੇਵਾ ਇੱਕੋ ਜਗ੍ਹਾ ਨਹੀਂ, ਇੱਕ ਚਾਰੇ ਥਾਣੇ ਘੈਂਟ ਹੈਗੇ, ਇੱਕੋ ਜਿਹੇ ਹੈਗੇ। ਤੇ ਬਾਕੀ ਬਾਈ ਨਾਲ ਗੱਲ ਕਰਾਉਣੇ ਆ।
ਆਪਣੇ ਫੜੀ ਆਪਣੇ ਗੱਲ ਕਰ ਲਈ।
ਬੰਦ ਬੰਦ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸ।
ਨਾਮ ਅਮਰੀਕ ਸਿੰਘ, ਪਿੰਡ ਸੋਢੀਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਰੀਦਕੋਟ। ਬਾਈ ਅੱਜ ਆਪਣੇ ਕੋਲੇ ਕਿੰਨੇ ਨਾਗ ਹੈਗੇ?
ਆਪਣੇ ਕੋਲ ਚਾਰ ਨਗ ਆ ਜੀ ਅੱਜ।
ਚਾਰ ਨਾਗ ਆ। ਤੇ ਆਪਣਾ ਪਹਿਲੀ ਗੱਲ ਦੀ ਜਾਣਕਾਰੀ ਦਿਓ ਵੀ
ਇਹ ਜੀ ਦੂਸਰਾ ਸੂਆ ਹੈ ਜੀ, ਇਸ ਟਾਈਮ ਸੂਣਾ ਜੀ ਇਹਨੇ।
ਸੂਣ ਵਾਲੀ ਹੈ ਤੇ ਕੱਚੀ ਕਿੰਨੇ ਕੁ ਦਿਨਾਂ ਦੀ ਹੈ?
ਹਾਂਜੀ, 10 ਦਿਨ ਬਾਕੀ ਹੈ ਜੀ।
ਤੇ ਮਾੜਾ ਜਿਹਾ ਆਪਾਂ ਨੂੰ ਆਰਡਰ ਦਿਖਾਓ ਵੀ ਕਿੰਨਾ ਕੁ ਦੇ ਆਰਡਰ ਖੋਲਣਾ ਇਹਨੇ 10 ਦਿਨਾਂ ਦੀ ਹਜੇ ਕੱਚੀ ਹੈਗੀ।
ਆਹ ਦੇਖੋ ਜੀ। ਹਾਂਜੀ, ਹਾਂਜੀ ਹਾਂਜੀ।
ਤੇ ਪਹਿਲੇ ਸੂਏ ਦੁੱਧ ਕਿੰਨਾ ਕੁ ਪਾਇਆ ਬਾਈ?
ਇਹਨੇ ਪਹਿਲੇ ਸੂਏ ਕੱਢਿਆ ਜੀ 15 ਤੋਂ 16 ਕਿਲੋ।
15 ਤੋਂ 16 ਕਿਲੋ। ਤੇ ਬਈ ਆਪਾਂ ਇਹਦਾ ਰੇਟ ਕੀ ਕਰਦੇ ਆਂਗੇ?
ਇਹਦਾ ਰੇਟ 65,000 ਰੁਪਇਆ ਜੀ।
ਤੇ ਲੈਣ ਦੇਣ ਬਈ?
ਮਾਨ ਕਰਾਂਗੇ ਰੱਜ ਕੇ ਜੀ।
ਠੀਕ ਆ, ਰੱਜ ਕੇ ਹੋ ਜਾਊਗਾ ਪੱਕਾ?
ਹਾਂ, ਰੱਜ ਕੇ ਹੋ ਜੂਗਾ ਹੈ।
ਠੀਕ ਆ ਬਈ, ਤੇ ਆ ਜਾਓ ਤੇ ਰੱਜ। ਲੈ ਵੀ ਮਿੱਤਰੋ, ਕਈ ਬੰਦਿਆਂ ਦਾ ਦਿਲ ਚ ਆਸ ਹੁੰਦੇ ਵੀ ਆਪਾਂ ਫੈਂਟ ਵਾਲਾ ਦੁੱਧ ਪੀਣਾਗਾ ਤੇ ਸੰਘਣਾ ਦੁੱਧ ਹੋਵੇ ਤੇ ਦੇਸੀ 'ਚ ਪਵੇ ਜਾਂ ਦੋ ਗਲੀ ਗਾਂ 'ਚ ਪਵੇ, ਉਹ ਬੋਡੀ ਲਈ ਵੀ ਆਪਣਾ ਹਿਊਮਨ ਲਈ ਚੰਗਾ ਗਾ।
ਆ ਦੇਖੋ
ਤਾਂ ਉਹਦੇ ਆਧਾਰ ਤੇ ਆਪਾਂ ਤੁਹਾਡੇ ਲਈ ਆਪਾਂ ਇੱਕ ਕ੍ਰੋਸ ਬਰੀਡਿੰਗ ਦੇਸੀ ਗਾਂ ਜਾਂ ਥਾਰ ਪਾਰਕ ਦਾ ਕ੍ਰੋਸ ਵੀਡੀਓ ਲੈ ਕੇ ਆਏ ਆਂਗੇ। ਤੇ ਬਾਕੀ ਬਾਈ ਤੋਂ ਜਾਣਕਾਰੀ ਲਵਾਂਗੇ ਤੇ ਰੇਟ ਇਹਦੇ ਆਹ ਆ ਗਈ ਪੂਰੇ ਪੈਰ ਦੇ ਗੁੱਠਿਆਂ ਤੇ ਮੁੜ ਹੈਗੇ। ਬਾਕੀ ਬਾਈ ਤੋਂ ਪੁੱਛਦੇ ਦੀ ਜਾਣਕਾਰੀ ਲੈਂਦੇ ਆ, ਕੀ ਹਿਸਾਬ ਕਿਤਾਬ ਹੈਗਾ, ਕੀ ਮੁੱਲ ਆ, ਕੀ ਕਿੰਨਵਾਂ ਸੂਆ
ਵੀਰ ਜੀ, ਨਾਮ ਅਮਰੀਕ ਸਿੰਘ, ਪਿੰਡ ਸੋਢੀਵਾਲਾ, ਜ਼ਿਲ੍ਹਾ ਫਿਰੋਜ਼ਪੁਰ ਜੀ।
ਬਈ। ਆਪਣਾ ਨਾਮ ਤੇ ਪਿੰਡ ਦਾ? ਠੀਕ ਆ ਬਈ। ਇਹ ਗਾਂ ਦਾ ਵੀ ਸੂਆ ਕਿੰਨਾ ਹੈਗਾ?
ਇਹ ਸੂਆ ਦੂਸਰਾ ਹੀ ਹੈ ਜੀ ਇਸ ਦਾ ਵੀ।
ਦੂਸਰਾ ਸੂਆ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਬਈ?
ਪਹਿਲੇ ਸੂਏ ਦਿੱਤਾ ਸੀ 12 ਕਿਲੋ ਜੀ।
12 ਤੋਂ 14 ਕਿਲੋ।
ਹਾਂਜੀ।
ਤੇ ਬਈ ਹੁਣ ਇਹਦਾ ਆਪਾਂ ਰੇਟ ਕੀ ਕਰਦੇ ਹਾਂ?
ਇਹਦਾ ਰੇਟ ਕਰਦੇ ਹਾਂ ਜੀ ਸਿਰਫ 45,000 ਰੁਪਏ ਜੀ।
45,000। ਮਾਨਤਾਨ ਬਈ ਜਾ ਕੇ ਕਰ ਦਿਓ, ਜਿਹੜਾ ਆਪਣਾ ਫੋਲੋ ਪੇਜ ਨੂੰ ਫੋਲੋ ਕਰਕੇ ਆਊ ਉਹਨੂੰ ਜ਼ਰੂਰ ਫੋਲੋ ਕਰਕੇ ਜਿਹੜਾ ਉਹਨੂੰ ਮਾਨਤਾਨ ਕਰੀ।
ਮਾਨਤਨ ਕਰਾਂਗੇ ਜੀ। ਹਾਂਜੀ ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੀ। ਹਾਂਜੀ।
ਲੈ ਵੀ ਪਹਿਲਾਂ ਤੁਹਾਨੂੰ ਠੰਡੀ ਸੀਲ ਚੈੱਕ ਕਰਾਉਣੇ ਆਗੇ, ਪੂਰੀ ਘੈਂਟ ਗੱਲਬਾਤ ਆ ਗਈ ਗਾਂ ਦੀ। ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆਗੇ। ਤੋੜ ਦੇ ਬਈ ਮਾੜੀ ਜੀ ਨੂੰ, ਤੋੜ ਕੇ ਚੈੱਕ ਕਰਾਵਾਂਗੇ। ਤੇ ਬਲੈਕ ਰੰਗ ਦਾ ਇਹਨੇ ਬੱਚਾ ਦਿੱਤਾ ਹੈਗਾ ਤੇ ਬੱਚਾ ਵੀ ਬਹੁਤ ਸੋਹਣਾ ਗਾ ਤੇ ਛੋਟੇ ਛੋਟੇ ਕੰਨ ਆਏ ਹੈਗੇ। ਬੱਚਾ ਜਾਂ ਬੱਚੀ ਬਾਈ ਤੋਂ ਜਾਣਕਾਰੀ ਲਵਾਂਗੇ। ਬਾਕੀ ਛੋਟੇ ਛੋਟੇ ਕੰਨ ਆਗੇ, ਇਹ ਚੀਜ਼ ਬਹੁਤ ਇਫੈਕਟ ਕਰਦੇ ਵੀ ਬਰੀਡ 'ਚ ਪਸ਼ੂ ਜਾਂਦਾ ਹੈਗਾ। ਤੇ ਮਾਂ ਦੇ ਵੀ ਛੋਟੇ ਛੋਟੇ ਕੰਨ ਆਗੇ। ਬਾਕੀ ਆਰਡਰ ਦੇਖੋ ਬਈ, ਆਰਡਰ ਦੇਖਣ ਦਾ ਮਤਲਬ ਇਹ ਹੁੰਦਾ ਹੈਗਾ ਵੀ ਚਾਰੇ ਪਾਸੇ ਇੱਕੋ ਜਿਹਾ ਤਾਂ ਨਹੀਂ ਹੈਗਾ ਜਾਂ ਕੁਛ ਚੱਕਦਾ ਨਹੀਂ ਹੈਗਾ, ਤਾਂ ਕਰਕੇ ਆਪਾਂ ਆਰਡਰ ਦੇਖਦੇ ਹੁੰਦੇ ਹਾਂ। ਮੋੜ ਲਿਆ ਬਈ। ਬਾਕੀ ਬੋਡੀ ਸਟਰਕਚਰ ਪੂਰਾ ਘੈਂਟ ਹੈਗਾ, ਲਿੱਸੀ ਲਾਵੀਂ ਨਹੀਂ ਹੈਗੀ, ਪੂਰੀ ਰੱਜਵੀਂ ਗਾਂ ਗੀ।
ਲਿਆ ਦੇਖੋ।
ਠੰਡੀ ਸੀਲ ਚੈੱਕ ਕਰਾ ਲਈ ਕਰੀ, ਠੰਡੀ ਸੀਲ ਤਾਂ ਪੂਰੀ ਰੱਜ ਕੇ ਆ ਗਈ।
ਹਾਂਜੀ।
ਮਗਰ ਕੀ ਹੈ ਬਈ ਇਹਦੇ?
ਇਹਦੇ ਮਗਰ ਬੱਚਾ ਹੈ ਜੀ।
ਮਗਰ ਇਹਦੇ ਬੱਚਾ ਹੈਗਾ। ਤੇ ਬਈ ਇਹਦਾ ਰਿਕਾਰਡ ਕੀ ਹੈਗਾ ਉਹ ਦੱਸੋ ਆਪਾਂ ਨੂੰ।
ਇਹਦਾ ਰਿਕਾਰਡ ਪਿਆ ਵੀਰ ਜੀ, ਇਸ ਟਾਈਮ ਨਾ ਕੱਲ੍ਹ ਸੂਈ ਆ ਜੀ, 10 ਤੋਂ 11 ਕਿਲੋ ਬੌਲਾ ਹੈ ਇਸ ਟਾਈਮ ਜੀ।
ਠੀਕ ਆ ਬਈ, 10 ਤੋਂ 11 ਕਿਲੋ ਬੋਲਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਈ। ਤੇ ਸੂਆ ਇਹਦਾ ਵੀ ਦੂਜਾ, ਪਹਿਲਾ ਸੂਆ ਵੀ, ਇਹ ਵੀ ਪਹਿਲਾਂ ਆ ਗਈ।
ਸੂਆ ਪਹਿਲਾ ਪਹਿਲਾ ਜੀ। ਹਾਂਜੀ।
ਤੇ ਬਈ ਆਪਾਂ ਦਾ ਰੇਟ ਕੀ ਕਰਦੇ ਆਂਗੇ?
ਇਹਦਾ ਰੇਟ ਕਰਦੇ ਜੀ 50,000 ਰੁਪਇਆ ਜੀ।
50,000 ਰੁਪਏ। ਮਾਨਤਾਨ ਜ਼ਰੂਰ ਕਰਨਾ ਤੇ ਮਾਨਤਾਨ ਹੋਊਗਾ ਜੀ।
ਹਾਂਜੀ, ਕਰਾਂਗੇ ਜੀ ਮਾਨਤਾ।
ਲੈ ਵੀ ਮਿੱਤਰੋ, ਤੁਹਾਡੇ ਲਈ ਆਪਾਂ ਬਹੁਤ ਹੀ ਘੈਂਟ ਮੱਝ ਦੀ ਵੀਡੀਓ ਲੈ ਕੇ ਆਏ ਆਂਗੇ। ਬੋਡੀ ਸਟਰਕਚਰ ਦੇਖੋ, ਲੈਂਥ ਦੇਖੋ ਤੇ ਪਿੱਠ ਪੂੜਾ ਤੁਹਾਨੂੰ ਆਪਾਂ ਚੈੱਕ ਕਰਾਉਣੇ ਆ। ਬਈ ਮਾੜੀ ਗਾਂਹ ਨੂੰ ਲੈ ਜਾ। ਬਾਕੀ ਪਿੱਠ ਪੂੜਾ ਦੇਖੋ ਤੇ ਆਰਡਰ ਦੀ ਕੁਆਲਿਟੀ ਦੇਖੋ। ਆਰਡਰ ਤੋਂ ਲੱਗਦਾ ਵੀ ਇਹ ਕਾਫੀ ਦਿਨਾਂ ਦੀ ਕੱਚੀ ਹੈਗੀ। ਬਈ ਮੋੜ ਲਿਆ, ਕਾਫੀ ਦਿਨਾਂ ਦੀ ਕੱਚੀ ਹੈ। ਤੇ ਬਾਕੀ ਬਾਈ ਤੋਂ ਜਾਣਕਾਰੀ ਲਵਾਂਗੇ ਵੀ ਕੀ ਸਿਸਟਮ ਆ ਇਹਦਾ, ਕਿੰਨਾ ਸੂਆ
ਦੂਸਰਾ ਸੂਆ ਜੀ। ਐਨੂੰ ਵੀਰੇ, ਐਨੂੰ ਇਹ ਵੀਡੀਓ ਬਣਾ ਕੇ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਬਈ ਇਹ?
ਇਹ ਦਿਨ ਜੀ 10 ਤੋਂ 12 ਦਿਨ ਲੈ ਜਾਊਗੀ, 15 ਵੀ ਲੈ ਸਕਦੀ ਹੈ ਜੀ।
12 ਦਿਨ, 15 ਦਿਨ ਵੀ ਲੈ ਸਕਦੇ ਵੀ। ਇਹਦੇ ਥੱਲੇ ਦੁੱਧ ਕਿੰਨਾ ਹੈਗਾ?
ਹਾਂ, ਦੁੱਧ ਪਹਿਲੇ ਸੂਏ ਜਿਹੜਾ ਚੋਇਆ ਜੀ, ਉਹ ਚੋਇਆ ਜੀ 12 ਤੋਂ 13 ਕਿਲੋ ਹੈ ਕਿ 15 ਦੀ ਮੇਦ ਆ ਜੀ, 15 ਕੱਢੂਗੀ।
12 ਤੋਂ 13 ਕਿਲੋ। ਠੀਕ ਆ ਬਈ।
ਹਾਂਜੀ।
ਤੇ ਕੀ ਮੁੱਲ ਕਰਦੇ ਆ ਬਈ ਇਹਦਾ?
1,30,000 ਰੁਪਇਆ ਜੀ।
ਤੇ ਮਾਨਤਾਨ ਬਈ?
ਕਰਾਂਗੇ ਜੀ ਫੁੱਲ।
ਮਾਨਤਾਨ ਫੁੱਲ ਕਰਾਂਗੇ। ਤੇ ਬਾਕੀ ਤੁਸੀਂ ਮੱਝ ਦੇਖੋ, ਪੂਰੀ ਠੰਡੀ ਸੀਲ ਹੈਗੀ ਤੇ ਪਿੱਠ ਪੂੜਾ ਪੂਰਾ ਚੰਗਾ ਹੈਗਾ ਤੇ ਕੁੰਡੇ ਸਿੰਗ ਹੈਗੇ। ਸਿੰਗਾਂ ਦੀ ਗੱਲ ਵੀ ਘੈਂਟ ਸਿੰਘ ਹੈਗੇ। ਤੇ ਬਾਈ ਆਪਣਾ ਕੰਟੈਕਟ ਨੰਬਰ ਦੱਸ ਦਿਓ।
9464900104।
ਠੀਕ ਆ ਬਈ, ਧੰਨਵਾਦ।
ਆਹ ਬਾਈਆਂ ਨੇ ਮੱਝ ਖਰੀਦਿਆ, ਦੁੱਧ ਦੀ ਕਰ ਰਹੇ ਚਵਾਈ। ਬਾਈ ਕਹਿੰਦਾ ਸਾਡੀ ਵੀਡੀਓ ਬਣਾਇਓ, ਲੈ ਵੀ ਇਹ ਬਾਈ ਨੂੰ ਜ਼ਰੂਰ ਯਾਦ ਰੱਖਿਓ। ਕਿਹੜੀ ਜਗ੍ਹਾ ਤੋਂ ਆਇਆ ਬਾਈ? ਲੈ ਵੀ ਆਗਰੇ ਤੋਂ ਆਇਆ।
ਆਗਰੇ ਸੇ ਆਇਆ ਹੈ। ਸਾਡੇ ਲਈ ਪੇਠਾ ਵੀ ਲਿਆਉਂਦਾ ਯਾਰ, ਆਗਰੇ ਦਾ ਬਹੁਤ ਮਸ਼ਹੂਰ ਆ।
ਆਏ ਸੰਡੇ ਆਉਣੇ ਆ, ਆਏ ਸੰਡੇ, ਅਗਲੀ ਵਾਰੀ ਆਗਰੇ ਦਾ ਪੇਠਾ ਲੈ ਕੇ ਚੰਗਾ।
ਇਹ ਬੁੜਾ ਲੈਂਦਾ ਆਗਰੇ ਆਏ ਹੈ ਅਸਲ।
ਇਹ ਅਸਲ।
हाँ, आगरे से आए हैं।
ਅੱਛਾ, ਕਿੰਨੇ ਪੈਸੇ ਲੈ ਲਏ ਬਜ਼ੁਰਗੋ? ਕਿੰਨੇ ਪਸ਼ੂ ਲੈ ਲਏ?
कितने 8 भाई व्यापार करते हो कि खुद का डेयरी फार्म है? व्यापार करते हैं। ये तो उधर से लेके। ਲੈ ਵੀ ਜੇ ਕੋਈ ਸਾਡਾ ਚੈਨਲ ਤੋਂ ਆਗਰੇ ਨੂੰ ਵੇਖਦਾ ਤਾਂ ਬਾਬੇ ਨੂੰ ਸਪੋਰਟ ਜ਼ਰੂਰ ਕਰਿਓ।
ਸਾਰਾ ਕੰਮ ਕਰਦਾ ਇਹਦੇ।
अकेली भैंस होती है कि गाय भी होती है? भैंस होती है कि गाय भी होती है?
नहीं, गाय नहीं, भैंसों बैठा।
ਅਕੇਲੇ ਭੈਂਸ ਕਾ ਹੈ।
ਕੱਲੀ ਮੈਂ ਦਾ ਹੀ ਕਰਦਾ।
ਜਿਹੜੇ ਵੀ ਭਾਈ ਉਧਰੋਂ ਆਗਰੇ ਨੂੰ ਹੈਗਾ ਤੇ ਬਾਬੇ ਕੋਲੇ ਹਰ ਵਕਤ ਪਸ਼ੂ ਹੁੰਦੇ ਆ, ਤੇ ਕੰਟੈਕਟ ਜ਼ਰੂਰ ਕਰਿਓ। ਤੇ ਧੰਨਵਾਦ। ਠੀਕ ਹੈ, ਅੱਜ ਅੱਠ ਹੀ ਆ।
ਲਾ ਦੀਏ ਤਾਂ
ਹਾਂ, ਪਹਿਲੇ ਸੂਏ ਝੋਟੀ ਦੀ ਵੀਡੀਓ ਲੈ ਕੇ ਆਏ ਆ।
ਲੈ ਮਿੱਤਰੋ, ਤੁਹਾਡੇ ਵਾਸਤੇ ਲੱਗਿਆ ਆਪਾਂ ਅਗਲੀ ਮੱਝ। ਪਹਿਲੇ ਸੂਏ ਮੱਝ ਆ, ਬੋਡੀ ਸਟਰਕਚਰ ਬਹੁਤ ਚੰਗਾ, ਗੋਲ ਸਿੰਗਾਂ ਦੀ ਮੱਝ ਆ ਗਈ।
ਝੋਟੀ ਹੈ ਪਹਿਲਣ।
ਪਹਿਲਾਂ ਝੋਟੀ ਆ ਬਾਈ ਜੀ ਕਹਿੰਦੇ। ਆਰਡਰ ਕੁਆਲਿਟੀ ਪੂਰੀ ਘੈਂਟ ਆ, ਕੱਲਾ ਕੱਲਾ ਥਣ ਲੱਗਿਆ ਮੁੱਠੀ ਨਾਲ, ਪਹਿਲਾ ਸੂਆ।
ਸੂਆ ਗਾ, ਠੀਕ ਹੈ, ਮੋੜ ਲਿਆ ਬਾਈ। ਬਾਕੀ ਦੇਖੋ ਤੁਸੀਂ ਫੇਸ ਕੁਆਲਿਟੀ ਦੇਖੋ, ਸਿੰਘ ਤੇ ਜੈਡ ਬਲੈਕ ਵੀ ਹੈ। ਸਾਰਿਆਂ ਨਾਲੋਂ ਵੱਡੀ ਗੱਲ ਆ ਵੀ ਜੈਡ ਬਲੈਕ ਆ। ਐਂ ਗਿੜਦੀ ਆਪਣਾ ਨਾਮ ਤੇ ਪਿੰਡ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ। ਆਪਣਾ ਅਮਰੀਕ ਨਾਮ ਹੈ ਜੀ, ਬੀਰਾਬੱਦੀ ਫਤਿਹਾਬਾਦ।
ਹਾਂਜੀ, ਪਿੰਡ ਕਿਹੜਾ ਜੀ? ਫਤਿਹਾਬਾਦ ਤੋਂ ਜੀ।
ਹਾਂਜੀ,
ਤੇ ਆਪਣਾ ਕੰਮ ਸੇਲ ਪਰਚੇਜ ਦਾ ਹੈਗਾ, ਤੇ ਇਕੱਲੀਆਂ ਮੱਝਾਂ ਹੁੰਦੀਆਂ ਕਿ ਨਾਲ ਗਾਵਾਂ ਵੀ ਹੁੰਦੀਆਂ ਜੀ?
ਸੇਲ ਪਰਚੇਜ ਦਾ। ਨਹੀਂ ਨਹੀਂ, ਮੱਝਾਂ ਮੱਝਾਂ ਲੈਂਦੇ।
ਕੱਟੀਆਂ?
ਹਾਂ, ਮੱਝਾਂ ਪਹਿਲਾਂ ਕੱਟੀਆਂ ਬਸ।
ਠੀਕ ਆ, ਜਿਹੜੀਆਂ ਛੋਟੀਆਂ ਕੱਟੀਆਂ, ਕੱਲੀਆਂ ਮੱਝਾਂ ਬਸ, ਦੁੱਧ ਵਾਲੇ ਪਸ਼ੂ ਹੁੰਦੇ ਹੈਗੇ।
ਨਹੀਂ ਨਹੀਂ, ਕੱਲਾ ਮੱਝਾਂ ਵਪਾਰ। ਹਾਂਜੀ,
ਤੇ ਅੱਜ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਦਿਓ ਮੱਝ ਬਾਰੇ ਵੀ, ਇਹਦਾ ਸੂਆ ਕਿੰਨਵਾਂ ਹੈਗਾ, ਕਿੰਨੇ ਦਿਨਾਂ ਦੀ ਸੂਈ ਵੀ ਹੈ?
ਇਹ ਪਹਿਲਣ ਹੈ ਜੀ, ਪਹਿਲੇ ਸੂਏ ਸੂਈ।
ਪਹਿਲਾਂ ਨਾ ਜੀ। ਤੇ ਕਿੰਨੇ ਦਿਨ ਹੋਏ ਸੂਈ ਨੂੰ ਜੀ?
ਇਹ ਚੌਥਾ ਦਿਨ ਹੋ ਗਿਆ ਜਿਹਨੂੰ।
4 ਦਿਨਾਂ ਦੀ ਸੂਈ ਨੂੰ। ਦੁੱਧ ਕਿੰਨਾ ਤਿਆਰ ਹੁਣ, ਬੋਲਾ ਕਿੰਨਾ ਤਿਆਰ ਹੈ ਜੀ?
ਦੁੱਧ ਇਹ ਬੋਲੀ ਹੈ 8 ਕਿਲੋ।
ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਹਾਂ, 9728615682।
ਤੇ ਅੱਜ ਇੱਕ ਕਿੰਨੇ ਨਾਗ ਸੀਗੇ ਆਪਣੇ ਕੋਲੇ?
4 ਸੀ ਜੀ।
ਆ ਕੱਲੀ ਰਹਿ ਗਈ ਸੇਲ ਕਰਨ ਵਾਲੀ?
ਹਾਂਜੀ,
ਤੇ ਜੇ ਕਿਸੇ ਮੇਰੇ ਬਾਈ ਨੇ ਫਤਿਹਾਬਾਦ ਦਾ ਕੋਈ ਵੀ ਉੱਧਰਲੀ ਸਾਈਡ ਦਾ ਹੈਗਾ ਗਾ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ।
ਉਹ ਤੋਰੀ ਝੋਟੀ ਓਏ।
ਤੇ ਧੰਨਵਾਦ ਜੀ। ਪਹਿਲਾਂ ਤੁਸੀਂ ਗਾਂ ਦੀ ਨਾ ਮਿਲਕ ਵੇਨ ਦੇਖੋ ਤੇ ਫੇਰ ਦਿਖਾਉਣਾ ਤੁਹਾਨੂੰ ਗਾਂ ਦਾ ਬਾਡੀ ਸਟਰਕਚਰ ਪੂਰਾ, ਕਿੱਡੀ ਵੱਡੀ ਹੈਗੀ। ਤੇ ਦੇਖੋ ਯਾਰ ਕੀ ਪਈ ਹੈਗੀ। ਤੇ ਬਾਈ ਮਾੜਾ ਤੋੜ ਕੇ ਚੈੱਕ ਕਰਾ ਦੇ ਇਹਨੂੰ। ਸਾਰੇ ਥਣ ਇੱਕੋ ਜਿਹੇ ਆ ਤੇ ਲੇਵਾ ਵੀ ਪੂਰਾ ਲਾਜਵਾਬ ਹੈਗਾ ਤੇ ਲਾਸ਼ ਦਸ਼ ਕਰਦਾ ਪਿਆ ਤੇ ਮੁੱਠੀ ਵਾਲੇ ਥਣ ਤੇ ਚਵਾਈ ਹੈਗੀ ਗਾਂ ਦੀ। ਚਵਾਈ ਵਾਈ ਤਾਂ ਪੂਰੀ ਗਾਰੰਟੀ ਵਾਈਜ਼ ਗਾਂ ਕਹਿ ਸਕਦੇ ਆਪਾਂ। ਮੋੜ ਲਿਆ। ਤੇ ਬਾਕੀ ਬਾਈ ਨਾਲ ਗੱਲ ਕਰਾਵਾਂਗੇ। ਤੇ ਇੱਕ ਵਾਰ ਤੁਸੀਂ ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਸੋਹਣਾ ਫੁੱਲ ਬਣਦਾ ਗਾ ਮੱਥੇ ਦੇ ਉੱਤੇ, ਬਹੁਤ ਹੀ ਘੈਂਟ ਆ। ਕਿਉਂਕਿ ਮੰਡੀ ਦੇ ਵਿੱਚ ਜਾਂ ਕਿਵੇਂ ਵੀ ਕਹਿ ਦਈਏ ਆਪਾਂ, ਬੱਚੇ ਦਾ ਪਸ਼ੂ ਹੇਜ ਕਰਦੇ ਹੀ ਕਰਦਾ ਹੁੰਦਾ, ਤਾਂ ਕਰਕੇ ਥੋੜਾ ਮੋੜਾ ਔਲ ਹੋ ਜਾਂਦੀ ਹੈਗੀ। ਤੇ ਬਾਕੀ ਬਾਈ ਤੋਂ ਆਪਾਂ ਕਰਾਵਾਂਗੇ ਗੱਲਬਾਤ ਤੇ ਪੁੱਛਦੇ ਹਾਂ, ਜਾਣਕਾਰੀ ਲੈਂਦੇ ਹੈਗੇ। ਇੱਕ ਵਾਰ ਤੁਹਾਨੂੰ ਲੇਵਾ ਜ਼ਰੂਰ ਚੈੱਕ ਕਰ ਲਓ ਇੱਕ ਵਾਰੀ ਹੋਰ। ਤੇ ਸਤਿ ਸ਼੍ਰੀ ਅਕਾਲ ਬਾਈ।
ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਰਣਜੀਤ ਜੀ, ਪਿੰਡ ਧੂੜਕੋਟ।
ਤੇ ਪਿੰਡ ਬਾਈ? ਤੇ ਆਪਾਂ ਨੂੰ ਗਾਂ ਦੇ ਬਾਰੇ ਜਾਣਕਾਰੀ ਦਿਓ ਵੀ ਇਹਦਾ ਕਿੰਨਵਾਂ ਸੂਆ ਹੈਗਾ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਬਾਈ?
ਹਾਂਜੀ।
ਤੀਜਾ ਸੂਆ ਹੈਗਾ। ਤੇ ਦੁੱਧ ਕਿੰਨਾ ਬਈ ਇਹ ਥੱਲੇ?
ਦੁੱਧ 20 ਕਿਲੋ ਜੀ, ਕੰਡੇ ਵਾਲਾ, ਜਮਾ ਕੰਡੇ ਵਾਲਾ।
20 ਕਿਲੋ ਤਿਆਰ ਆ ਹੁਣ ਬਈ? ਤੇ ਤਿਆਰ ਆ। ਤੇ ਆਪਾਂ ਬਈ ਇਹਦਾ ਰੇਟ ਕੀ ਕਰਦੇ ਆਂਗੇ?
ਰੇਟ ਇਹਦਾ 70,000।
ਠੀਕ ਆ ਬਈ, ਧੰਨਵਾਦ।